ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ। ਇੱਧਰ ਆਪਾਂ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ, ਨਾਲੇ ਆਪਾਂ ਡੇਲੀ ਰੂਟੀਨ ਦੀ ਤਰ੍ਹਾਂ, ਹਮੇਸ਼ਾ ਦੀ ਤਰ੍ਹਾਂ, ਜਿਵੇਂ ਆਪਾਂ ਆਪਣੇ ਘਰ ਦੇ ਕੰਮ ਕਰਦੇ ਹੁੰਦੇ ਆ, ਤੁਹਾਡੇ ਨਾਲ ਹਮੇਸ਼ਾ ਹੀ ਹਰ ਇੱਕ ਵੀਡੀਓ ਮੈਂ ਸ਼ੇਅਰ ਕਰਦੀ ਹੁੰਦੀ ਆ, ਠੀਕ ਹੈ ਜੀ। ਬਹੁਤ ਸਾਰੀਆਂ ਭੈਣਾਂ ਦੇ ਬਹੁਤ ਸਾਰੇ ਪਿਆਰੇ ਪਿਆਰੇ ਕਮੈਂਟ ਆ ਰਹੇ ਸੀ। ਬਹੁਤ ਅੱਛਾ ਲੱਗਦਾ ਜਦੋਂ ਵਧੀਆ ਵਧੀਆ ਕਮੈਂਟ ਆਉਂਦੇ ਆ ਭੈਣਾਂ ਦੇ ਮੇਰੀਆਂ ਦੇ, ਠੀਕ ਹੈ ਜੀ। ਤੇ ਵਧੀਆ ਵਧੀਆ ਜੋ ਵੀ ਹੁੰਦਾ, ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਜਿਵੇਂ ਕਿ ਮੈਂ ਕਦੀ ਵੀ ਕੋਈ ਵੀ ਕੁਝ ਬਣਾਉਂਦੀ ਆ, ਕੋਈ ਰੈਸਿਪੀ ਕੁਝ ਵੀ ਆਪਣੇ ਲਈ ਬਣਾਈਦਾ, ਤੁਹਾਡੇ ਨਾਲ ਹਰ ਇੱਕ ਚੀਜ਼ ਸ਼ੇਅਰ ਕਰੀਦੀ ਹੈ, ਠੀਕ ਹੈ ਜੀ। ਬਾਕੀ ਆਪਣਾ ਪਿਆਰ ਤੇ ਸਪੋਰਟ ਇਦਾਂ ਹੀ ਬਣਾਏ ਰੱਖਿਆ ਕਰੋ। ਡੇਲੀ ਰੂਟੀਨ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਜਿਵੇਂ ਘਰ ਦੇ ਬਹੁਤ ਸਾਰੇ ਕੰਮ ਹੁੰਦੇ ਆ, ਕੁਝ ਵੀ ਹੁੰਦਾ, ਤੇ ਉਸੇ ਤਰ੍ਹਾਂ ਹੀ ਮੈਂ ਆਪਣੇ ਕੋਈ ਵੀ ਦੁੱਖ ਤਕਲੀਫ ਹੋਵੇ, ਉਹਦੇ ਨਾਲ ਵੀ ਜੇਕਰ ਮੈਨੂੰ ਕੋਈ ਆਰਾਮ ਲੱਗਦਾ ਨਾ, ਤੇ ਮੈਂ ਹਮੇਸ਼ਾ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਦੀ ਹੁੰਦੀ ਹਾਂ। ਤੇ ਬਹੁਤ ਸਾਰੀਆਂ ਭੈਣਾਂ ਨੂੰ ਹੁੰਦੀ ਹੈ, ਕਈ ਵਾਰੀ ਪਰਸਨਲ ਪ੍ਰੋਬਲਮ ਵੀ ਹੁੰਦੀ ਹੈ, ਕਈਆਂ ਨੂੰ ਅੱਜ ਕੱਲ੍ਹ ਪ੍ਰੋਬਲਮ ਬਹੁਤ ਜ਼ਿਆਦਾ ਚੱਲ ਰਹੀ ਹੈ, ਜਿਵੇਂ ਕਿ ਲਕੋਰੀਏ ਦੀ ਬੜੀ ਪ੍ਰੋਬਲਮ ਹੁੰਦੀ ਹੈ, PCOD ਦੀ ਪ੍ਰੋਬਲਮ ਹੁੰਦੀ ਹੈ, ਠੀਕ ਹੈ ਜੀ। ਤੇ ਜਿਵੇਂ ਆਪਣੇ ਹੱਡ ਪੈਰ ਦੁਖਦੇ ਆ, ਸ਼ੂਗਰ ਦੀ, ਮਤਲਬ ਇੰਨੀਆਂ, ਇੱਕ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਇਲਾਇਚੀ, ਹਰੀ ਇਲਾਇਚੀ ਆਪਣੇ ਨਾ ਤੁਸੀਂ ਉਹਦੇ ਵਿੱਚ ਐਡ ਕਰ ਲਓ, ਆਪਣੀ ਲਾਈਫ ਦੇ ਵਿੱਚ ਐਡ ਕਰ ਲਓ ਕਿ ਡੇਲੀ ਆਪਾਂ ਇੱਕ ਇਲਾਇਚੀ ਦੇ ਦਾਣੇ ਖਾਣੇ ਹੀ ਖਾਣੇ ਆ। ਹਰੀ ਇਲਾਇਚੀ ਜਿਹਨੂੰ ਬੋਲਦੇ ਆ, ਇਹਦੇ ਇੰਨੇ ਵਧੀਆ ਗੁਣ ਪਾਏ ਜਾਂਦੇ ਆ, ਬਹੁਤ ਅੱਛੀ ਚੀਜ਼ ਹੈ, ਠੀਕ ਹੈ। ਇਹਦੇ ਮਤਲਬ ਸਾਨੂੰ ਕਈ ਵਾਰੀ ਲੇਡੀਜ਼ ਨੂੰ ਜੋ 100 ਪ੍ਰੋਬਲਮ ਹੁੰਦੀ ਹੈ, ਉਹਦੇ ਲਈ ਵੀ ਠੀਕ ਹੈ, ਪਾਚਨ ਸ਼ਕਤੀ ਵੀ ਸਾਡੀ ਵਧੀਆ ਕਰਦਾ ਹੈ ਤੇ ਮਤਲਬ ਬਹੁਤ ਜ਼ਿਆਦਾ ਹੀ ਫਾਇਦੇ ਹੁੰਦੇ ਆ। ਤੇ ਮੇਰੇ ਦਿਮਾਗ 'ਚ ਆਇਆ, ਤੇ ਤੁਹਾਨੂੰ ਪਤਾ ਹੈ ਜੇਕਰ ਆਪਾਂ ਇਲਾਇਚੀ ਤੇ ਲੌਂਗ ਇੱਕ ਇੱਕ ਦੋਨਾਂ ਨੂੰ ਆਪਾਂ ਐਡ ਕਰਕੇ ਖਾਂਦੇ ਆ ਤੇ ਸਾਡੀ ਇੰਨੀਆਂ ਬਿਮਾਰੀਆਂ, ਮਤਲਬ ਤੁਸੀਂ ਸਰਚ ਵੀ ਕਰ ਸਕਦੇ ਹੋ ਗੂਗਲ ਤੇ ਜਾ ਕੇ ਤੁਸੀਂ, ਜੇਕਰ ਮੈਂ ਜੋ ਚੀਜ਼ ਦੱਸਦੀ ਹੁੰਦੀ ਹਾਂ ਨਾ, ਤੁਸੀਂ ਇੱਕ ਵਾਰੀ ਸਰਚ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਕਿਉਂਕਿ ਮੈਂ ਵੀ ਦੇਖਦੀ ਹੁੰਨੀ ਆ ਤੇ ਮੈਂ ਉਹਨੂੰ ਪਹਿਲਾਂ ਯੂਜ਼ ਕਰਦੀ ਹਾਂ, ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਹਮੇਸ਼ਾ ਦੀ ਤਰ੍ਹਾਂ ਵੀਡੀਓ ਸ਼ੇਅਰ ਕਰਦੀ ਹੁੰਨੀ ਆ ਕਿ ਇਹਦੇ ਨਾਲ ਇੰਨੀਆਂ ਪ੍ਰੋਬਲਮਸ ਠੀਕ ਹੁੰਦੀਆਂ ਜਿਨ੍ਹਾਂ ਨੂੰ ਸ਼ੂਗਰ ਹੈ। ਇੱਕ ਸੀ ਜਿਵੇਂ ਸਾਡਾ ਹਾਜ਼ਮਾ ਹੋ ਜਾਂਦਾ ਹੈ ਨਾ, ਕਈ ਵਾਰੀ ਹੁੰਦਾ ਆਪਾਂ ਓਇਲੀ ਤਲਿਆ ਹੋਇਆ ਖਾ ਲੈਂਦੇ ਆ ਜਾਂ ਕੁਝ ਵੀ ਹੁੰਦਾ, ਸਾਨੂੰ ਡਾਈਜੈਸਟ ਨਹੀਂ ਹੁੰਦਾ ਹੈਗਾ। ਤੇ ਹਰੀ ਇਲਾਇਚੀ ਦੇ ਵਿੱਚ ਇੰਨੇ ਗੁਣ ਪਾਏ ਜਾਂਦੇ ਆ ਕਿ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਡਾਈਜੈਸਟ ਵੀ ਹੋ ਜਾਂਦਾ, ਜਿਵੇਂ ਖੱਟੇ ਡਕਾਰ ਆਉਂਦੇ ਆ, ਤੇਜ਼ਾਬ ਬਣਦਾ ਹੈ, ਤੇ ਸ਼ੂਗਰ ਵਾਲਿਆਂ ਨੂੰ ਵੀ ਬਹੁਤ ਅੱਛੀ ਚੀਜ਼ ਹੈ, ਠੀਕ ਹੈ ਜੀ। ਮੈਂ ਦੇਖ ਰਹੀ ਸੀ ਤੇ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਅੱਜ ਆਪਣਾ, ਮੈਨੂੰ ਮਤਲਬ ਅੱਛਾ ਰਿਜ਼ਲਟ ਮਿਲਿਆ। ਤੇ ਇਹਦੇ ਦੋ ਦਾਣੇ ਵੀ ਜੇਕਰ ਤੁਸੀਂ ਮੂੰਹ ਦੇ ਵਿੱਚ, ਇੱਕ ਛੋਟੀ ਇਲਾਇਚੀ ਕੋਈ ਜ਼ਿਆਦਾ ਨਹੀਂ ਹੁੰਦੀ, ਕਿੰਨਾ ਕੁ ਆਂਦਾ, ਆਪਾਂ ਥੋੜੀਆਂ ਜਿਹੀਆਂ ਇਲਾਇਚੀਆਂ ਰੱਖ ਲਈਏ ਲਿਆ ਕੇ, ਤੇ ਉਹਦੇ ਨਾਲ ਜੇ ਤੁਸੀਂ ਕਰ ਸਕਦੇ ਹੋ ਤੇ ਐਡ ਇੱਕ ਮਿਸ਼ਰੀ ਦਾ ਦਾਣਾ ਰੋਜ਼ ਤੁਸੀਂ ਲੈਣਾ ਹੀ ਲੈਣਾ। ਤੇ ਇੱਕ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਜਦੋਂ ਆਪਾਂ ਕੁਝ ਵੀ ਖਾਂਦੇ ਹੁੰਦੇ ਆ ਨਾ, ਤੇ ਨਾਲ ਹੀ ਆਪਾਂ ਮੂੰਹ ਦੇ ਵਿੱਚ, ਇਹ ਸਾਡੇ ਜਿਵੇਂ ਕਈ ਵਾਰੀ ਹੁੰਦਾ ਨਾ ਦੰਦਾਂ 'ਚ ਵੀ ਕੋਈ ਪ੍ਰੋਬਲਮ ਮਤਲਬ ਆ ਜਾਂਦੀ ਹੈ ਜਾਂ ਸਾਨੂੰ ਮੂੰਹ 'ਚੋਂ ਸਮੈਲ ਆਣੀ ਸ਼ੁਰੂ ਹੋ ਜਾਂਦੀ ਹੈ, ਤੇ ਉਹਦੇ ਲਈ ਵੀ ਬਹੁਤ ਬੈਸਟ ਚੀਜ਼ ਹੈ। ਤੇ ਮੈਂ ਕਿਹਾ ਚਲੋ ਮੈਂ ਆਪਣੀਆਂ ਭੈਣਾਂ ਨੂੰ ਜ਼ਰੂਰ ਦੱਸਦੀ ਹਾਂ ਕਿ ਇਲਾਇਚੀ ਦਾ ਸੇਵਨ ਕਰਨਾ ਸ਼ੁਰੂ ਕਰ ਦਿਓ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ, ਕਈ ਵਾਰੀ ਫੇਸ ਦੇ ਰਿਲੇਟਡ ਬਹੁਤ ਦਾਗ ਧੱਬੇ ਵਗੈਰਾ ਪੈਣੇ ਸ਼ੁਰੂ ਹੋ ਜਾਂਦੇ ਆ, ਵੀ ਇਲਾਇਚੀ ਦੇ ਵਿੱਚ, ਇੱਕ ਹਰੀ ਇਲਾਇਚੀ ਦੇ ਵਿੱਚ ਇੰਨੇ ਗੁਣ ਪਾਏ ਜਾਂਦੇ ਆ ਤੇ ਸਾਨੂੰ ਇਹ ਆਪਣੀ ਐਡ ਕਰਨੀ ਚਾਹੀਦੀ ਹੈ। ਸਾਨੂੰ ਪਰਸਨਲ ਵੀ ਪ੍ਰੋਬਲਮ ਬਹੁਤ ਸਾਰਾ ਆ ਹੋ ਜਾਂਦੀ ਹੈ ਕਿ ਜੋ ਆਪਾਂ ਕਈ ਵਾਰੀ ਹੁੰਦਾ ਨਾ ਕਿਸੇ ਨੂੰ ਦੱਸ ਨਹੀਂ ਪਾਉਂਦੇ ਹੈਗੇ। ਤੇ ਮੈਂ ਸਪੈਸ਼ਲ ਇਹ ਖਾਸ ਭੈਣਾਂ ਲਈ ਵੀਡੀਓ ਤਾਂ ਹੀ ਬਣਾਈ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਇੱਕ ਹਰੀ ਇਲਾਇਚੀ, ਹਰੀ ਇਲਾਇਚੀ ਤੁਹਾਨੂੰ ਪਤਾ ਹਮੇਸ਼ਾ ਆਪਾਂ ਚਾਹ ਦਾ ਤਾਂ ਆਪਾਂ ਨੂੰ ਟੇਸਟ ਦਿੰਦੀ ਦਿੰਦੀ ਹੈ। ਇਹਦੇ ਨਾਲ ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਗੁਣ ਹੈ, ਬਹੁਤ ਫਾਇਦੇ ਆਪਾਂ ਨੂੰ ਚੱਕਣੇ ਚਾਹੀਦੇ। ਰਸੋਈ ਦੇ ਵਿੱਚ ਸਾਡੇ ਇਹੋ ਜਿਹੀਆਂ ਚੀਜ਼ਾਂ ਪਈਆਂ ਹੋਈਆਂ ਜਿਨ੍ਹਾਂ ਨੂੰ ਨਾ ਆਪਾਂ ਇਗਨੋਰ ਮਾਰਦੇ ਆ। ਤੇ ਪਹਿਲਾਂ ਇਹ ਚੀਜ਼ਾਂ ਰਸੋਈ ਦੇ ਵਿੱਚ ਮਸਾਲਿਆਂ ਦੇ, ਸਬਜ਼ੀਆਂ ਦੇ ਨਾਲ ਨਾਲ ਨਾ, ਸਬਜ਼ੀ ਚਾਹ ਦੇ ਨਾਲ ਨਾਲ ਸਾਡੇ ਇਹ ਮਸਾਲੇ ਸਾਡੇ ਖਾਣ 'ਚ ਵੀ ਯੂਜ਼ ਆ ਸਕਦੇ ਆ, ਠੀਕ ਹੈ ਜੀ। ਤੇ ਮੈਂ ਤੁਹਾਡੇ ਨਾਲ ਇਹੀ, ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਬਾਕੀ ਤੁਹਾਨੂੰ ਮੈਂ ਦਿਖਾਉਂਦੀ ਹਾਂ ਜੀ। ਜੇਕਰ ਤੁਸੀਂ ਚਾਹੋ ਇਹਨੂੰ ਭਿਉਂ ਕੇ ਪਾਣੀ ਦੇ ਵਿੱਚ ਵੀ ਪਾ ਦਿਓ, ਇੱਕ ਅਦਰਕ ਦਾ ਟੁਕੜਾ ਪਾ ਦਿਓ ਤੇ ਉਹ ਵਾਲਾ ਪਾਣੀ ਵੀ ਤੁਸੀਂ ਪੀਣਾ ਸ਼ੁਰੂ ਕਰੋ, weight lose ਦਾ ਵੀ ਸਾਨੂੰ ਕੰਮ ਦੇਗੀ, ਠੀਕ ਹੈ ਜੀ। ਤੇ ਬਾਕੀ ਫਿਰ ਬੜੇ ਸਾਰਿਆਂ ਦੇ ਕਮੈਂਟ ਆ ਜਾਣਗੇ, ਤੁਸੀਂ ਆਪਣਾ weight ਨਹੀਂ ਲੂਜ਼ ਕੀਤਾ ਹੈਗਾ। ਮੈਂ ਤੁਹਾਨੂੰ ਪਹਿਲਾਂ ਹੀ ਸ਼ੇਅਰ ਕੀਤਾ ਹੋਇਆ, ਜਿਹੜਾ ਮੈਂ ਚੂਰਨ ਬਣਾਇਆ ਸੀ ਨਾ, ਉਹਦੇ ਵਿੱਚ ਵੀ ਮੈਂ ਦੋ ਤਿੰਨ ਇਲਾਇਚੀਆਂ ਆਪਣੀਆਂ ਜ਼ਰੂਰ ਐਡ ਕਰਦੀ ਹੁੰਦੀ ਹਾਂ। ਤੇ ਬਹੁਤ ਵਧੀਆ ਹੁੰਦਾ। ਕਈ ਵਾਰੀ ਹੁੰਦਾ, ਕਈ ਵਾਰੀ ਆਪਣੇ ਕਬਜ਼ ਦੀ ਪ੍ਰੋਬਲਮ ਹੁੰਦੀ ਹੈ ਨਾ, ਤੇ ਇਹਨੂੰ ਵੀ ਆਪਾਂ ਪਾਣੀ ਪੀਣਾ ਸ਼ੁਰੂ ਕਰੀਏ ਕੋਸਾ ਕੋਸਾ ਡਿਪ, ਰਾਤ ਨੂੰ ਭਿਗੋ ਕੇ ਰੱਖ ਦਿਓ, ਇੱਕ ਲੌਂਗ ਇੱਕ ਇਲਾਇਚੀ, ਉਹਨੂੰ ਸਵੇਰੇ ਜੇਕਰ ਤੁਸੀਂ ਖਾ ਸਕਦੇ ਹੋ ਤੇ ਚਬਾ ਚਬਾ ਕੇ ਖਾ ਲਓ, ਬਹੁਤ ਅੱਛੀ ਚੀਜ਼ ਹੈ। ਪਾਣੀ ਉਹਨੂੰ ਕੋਸਾ ਕਰਕੇ ਪੀ ਲਓ ਤੇ ਫਿਰ ਦੇਖਿਓ ਤੁਹਾਡੀ ਜਿਵੇਂ ਗੈਸ, ਕਈ ਚੀਜ਼ਾਂ ਨੂੰ ਮੈਂ ਤੁਹਾਨੂੰ ਦੱਸ ਰਹੀ ਨਹੀਂ ਵੀ ਬਹੁਤ ਸਾਰੀਆਂ ਬਿਮਾਰੀਆਂ ਤੋਂ ਸਾਨੂੰ ਛੁਟਕਾਰਾ ਮਿਲਦਾ ਹੈ, ਠੀਕ ਹੈ ਜੀ। ਤੇ ਮੈਂ ਇੱਧਰ ਆਪਣਾ ਕੰਮ, ਮੈਂ ਕਿਹਾ ਚਲੋ ਨਾਲੇ ਆਪਣੇ ਘਰ ਦੇ ਕੰਮ ਕਰਦੇ ਆ। ਡੇਲੀ ਵਲੌਗ ਹਮੇਸ਼ਾ ਹੀ ਤੁਹਾਡੇ ਨਾਲ ਮੈਂ ਉਸੇ ਤਰ੍ਹਾਂ ਹੀ ਸ਼ੇਅਰ ਕਰਦੀ ਹੁੰਦੀ ਆ। ਥੋੜੇ ਥੋੜੇ ਆਪਣੇ ਘਰ ਦੇ ਵੀ ਕੰਮ ਕਰ ਲਈਦੇ ਨੇ, ਬਾਕੀ ਤੁਹਾਡੇ ਨਾਲ ਜੋ ਗੱਲਾਂ ਬਾਤਾਂ ਹੁੰਦੀਆਂ ਉਹ ਵੀ ਸ਼ੇਅਰ ਕਰ ਦਿੰਦੀ ਹੁੰਦੀ ਆ। ਮੈਨੂੰ ਪਿਆਰੇ ਪਿਆਰੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣੀ ਜ਼ਿੰਦਗੀ ਦੇ ਵਿੱਚ ਇਹ ਇਲਾਇਚੀ ਲੌਂਗ ਦਾ ਆਪਣਾ ਸੇਵਨ ਕਰਨਾ ਸ਼ੁਰੂ ਕਰ ਦਿਓ, ਠੀਕ ਹੈ ਜੀ। ਬਹੁਤ ਸਾਰੇ ਇਹਦੇ ਚ ਤੱਤ ਵੀ ਪਾਏ ਜਾਂਦੇ, ਬਹੁਤ ਸਾਰੇ ਵਿਟਾਮਿਨ ਗੁਣ ਪਾਏ ਜਾਂਦੇ ਆ। ਤੇ ਬਾਕੀ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਜੋ ਖਾਂਦੇ ਵੀ ਆ ਤੇ ਉਹ ਵੀ ਦੱਸਿਓ, ਜਿਹੜਿਆਂ ਨੇ ਨਹੀਂ ਐਡ ਕੀਤਾ ਤੇ ਉਹ ਇਸ ਚੀਜ਼ ਨੂੰ ਐਡ ਜ਼ਰੂਰ ਕਰ ਲਓ, ਠੀਕ ਹੈ ਜੀ। ਬਾਕੀ ਹੋਰ ਕੰਮ ਤੁਹਾਨੂੰ ਪਤਾ ਹੀ ਹੈ ਕਿ ਮੈਂ ਕਰਦੀ ਹਾਂ ਜੋ ਵੀ ਹੁੰਦੀ ਹੈ। ਇੱਧਰ ਬਣਾਈ ਸੀ ਜੀ ਆਪਾਂ ਦਾਲ ਬਣਾਈ ਹੈ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਦੀ ਹਾਂ। ਮੈਂ ਤੜਕਾ ਲਾਉਂਦੀ ਲਾਉਂਦੀ ਨਾਲ ਨਾਲੇ ਗੱਲਾਂ ਬਾਤਾਂ ਕਰ ਲੈਂਦੀ ਹਾਂ। ਤੇ ਲਓ ਜੀ, ਇਸੇ ਤਰ੍ਹਾਂ ਹੀ ਮੈਂ ਤੁਹਾਨੂੰ ਦੱਸਦੀ ਹਾਂ, ਜਿਵੇਂ ਦਿਨੇ ਤੇ ਆਪਾਂ ਖਾਣੀ ਖਾਣੀ ਹੈ, ਠੀਕ ਹੈ ਜੀ। ਤੇ ਬਾਕੀ ਜੇਕਰ ਤੁਸੀਂ ਸੌਣ ਲੱਗਿਆ ਰਾਤ ਨੂੰ ਵੀ ਖਾਂਦੇ ਹੋ, ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਨੀਂਦ ਆਊਗੀ, ਠੀਕ ਹੈ। ਇਹ ਸਾਡੀ ਸਕਿਨ ਦੇ ਲਈ ਵੀ ਬਹੁਤ ਬੈਸਟ ਚੀਜ਼ ਹੁੰਦੀ ਹੈ। ਤੇ ਜਿਵੇਂ ਕਈਆਂ ਨੂੰ ਕਬਜ਼ ਦੀ ਪ੍ਰੋਬਲਮ ਹੁੰਦੀ ਹੈ, ਉਹ ਵੀ ਠੀਕ ਕਰਦੀ ਹੈ, ਠੀਕ ਹੈ ਜੀ। ਤੇ ਬਹੁਤ ਸਾਰੀਆਂ ਮਤਲਬ ਇਹਦੇ ਨਾਲ ਪ੍ਰੋਬਲਮ ਸਾਨੂੰ ਠੀਕ ਹੁੰਦੀ ਹੈ ਸਕਿਨ ਦੇ ਪ੍ਰਤੀ ਵੀ। ਕਈ ਵਾਰੀ ਹੁੰਦਾ ਸਾਨੂੰ ਸਕਿਨ ਦੇ ਪ੍ਰਤੀ ਵੀ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮ ਹੁੰਦੀਆਂ ਨਾ, ਬਹੁਤ ਸਾਰਿਆਂ ਨੂੰ ਹੁੰਦਾ ਮੂੰਹ ਤੇ ਫੇਸ ਤੇ ਫਿੰਸੀਆਂ, ਦਾਗ ਧੱਬੇ ਵਗੈਰਾ ਪੈ ਜਾਂਦੇ, ਇਹਦਾ ਵੀ ਬਹੁਤ ਅੱਛਾ ਕੰਮ ਕਰਦੀ ਹੈ, ਠੀਕ ਹੈ ਜੀ। ਬਸ ਮਤਲਬ ਕਹਿਣ ਦਾ ਮੇਨ ਇਹੀ ਹੈ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਇਹਨੂੰ ਦਿਨੇ ਜੇਕਰ ਪਾਣੀ ਦੇ ਵਿੱਚ ਪੀਂਦੇ ਹੋ ਤੇ ਪਾਣੀ ਲਈ ਵਧੀਆ ਹੈ, ਪਾਣੀ 'ਚ ਵੀ, ਠੀਕ ਹੈ। ਜੇਕਰ ਰਾਤ ਨੂੰ ਸੌਣ ਲੱਗੇ ਤੁਸੀਂ ਆਪਣੀ ਇਲਾਇਚੀ ਦਾ ਯੂਜ਼ ਕਰਦੇ ਹੋ ਤੇ ਬਹੁਤ ਸਾਰੇ ਤੁਹਾਨੂੰ ਵਧੀਆ, ਇੱਕ ਤਾਂ ਟੈਨਸ਼ਨ ਫ੍ਰੀ ਹੋ ਕੇ ਤੁਹਾਨੂੰ ਨੀਂਦ ਆਏਗੀ, ਸਟ੍ਰੈਸ ਵੀ ਦੂਰ ਹੋਏਗਾ ਤੇ ਤੁਹਾਡੇ ਸਕਿਨ ਲਈ ਤਾਂ ਹੈਗੀ ਬੈਸਟ ਹੈ, ਠੀਕ ਹੈ। ਸਵੇਰੇ ਜਿਵੇਂ ਕਬਜ਼ ਦੀ ਕਈਆਂ ਨੂੰ ਪ੍ਰੋਬਲਮ ਹੁੰਦੀ ਹੈ ਤੇ ਉਹ ਵੀ ਦੂਰ ਹੁੰਦੀ ਹੈ। ਤੇ ਮਤਲਬ ਮੇਰਾ ਇਹੀ ਕਹਿਣ ਦਾ ਭਾਵ ਹੈ ਕਿ ਤੁਸੀਂ ਇਹਨੂੰ ਆਪਣੀ ਜ਼ਿੰਦਗੀ 'ਚ ਐਡ ਕਰੋ। ਇੱਕ ਛੋਟੀ ਜਿਹੀ ਇਲਾਇਚੀ ਦੇ ਕਿੰਨੇ ਸਾਰੇ ਫਾਇਦੇ ਆ, ਠੀਕ ਹੈ ਜੀ। ਬਾਕੀ ਹੋਰ ਕੰਮਾਂ ਦੇ ਨਾਲ ਮਿਲਦੀ ਹਾਂ ਜੀ ਤੁਹਾਨੂੰ। ਇੱਧਰ ਬਣਾ ਲਈ ਸੀ ਆਪਾਂ ਦਾਲ, ਥੋੜੇ ਜਿਹੇ ਮੈਂ ਛੋਲੇ ਭਿਗੋਏ ਨੇ ਤੇ ਮੈਂ ਬਿਨਾਂ ਤੜਕਾ ਲੱਗੇ ਛੋਲੇ ਬਣਾ ਦੂੰਗੀ, ਕਿਉਂਕਿ ਕਿਸੇ ਨੇ ਜਦੋਂ ਕਦੀ ਆਪਣੇ ਆਣਾ ਹੋਵੇ ਤੇ ਕਈ ਵਾਰੀ ਹੁੰਦਾ ਵੀ ਆਪਾਂ ਫਟਾਫਟ ਕੀ ਬਣਾਈਏ। ਤੇ ਮੈਨੂੰ ਹੁੰਦਾ ਸੀ, ਮੈਂ ਕਿਹਾ ਚਲੋ ਦੁਪਹਿਰੇ ਮੈਂ ਦਾਲ ਬਣਾ ਲੂੰਗੀ, ਫਿਰ ਮੈਂ ਵਲੌਗ ਜਿੱਦਾਂ ਵੀ ਹੋਇਆ ਮੈਂ ਤੁਹਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਸ਼ੇਅਰ ਕਰਦੀ ਰਹਿੰਦੀ ਹੁੰਦੀ ਹਾਂ। ਆਪਣਾ ਪਿਆਰ ਤੇ ਸਪੋਰਟ ਬਣਾਇਆ ਕਰੋ। ਜੇਕਰ ਤੁਹਾਨੂੰ ਕਿਸੇ ਚੀਜ਼ ਦਾ ਪਤਾ ਹੋਵੇ ਤੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਆ ਕਰੋ। ਜੇਕਰ ਮੇਰੇ ਚੈਨਲ ਤੇ ਤੁਸੀਂ ਨਿਊ ਹੋ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ। ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਦਿਆ ਕਰੋ। ਜਿਹੜੀਆਂ ਭੈਣਾਂ ਨੇ, ਸਪੈਸ਼ਲ ਭੈਣਾਂ ਭਰਾਵਾਂ ਨੂੰ ਮੈਂ ਇਹੀ ਕਹੂੰਗੀ ਕਿ ਇਲਾਇਚੀ ਦੇ ਬਹੁਤ ਫਾਇਦੇ ਹੈ, ਇਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਲਿਆਓ। ਰਸੋਈ ਦੇ ਵਿੱਚ ਸਾਡੇ ਐਸੀਆਂ ਚੀਜ਼ਾਂ ਹੈ ਕਿ ਜੋ ਆਪਾਂ ਨਾ ਮਤਲਬ ਆਪਾਂ ਨੂੰ ਯੂਜ਼ ਕਰਨੀਆਂ ਚਾਹੀਦੀਆਂ, ਆਪਾਂ ਇਹ ਚੀਜ਼ਾਂ ਛੱਡਦੇ ਜਾ ਰਹੇ ਹਾਂ। ਆਪਾਂ ਜੇਕਰ ਗਰਮ ਮਸਾਲੇ ਵੀ ਆਪਾਂ ਬਣਾਉਣੇ ਹੁੰਦੇ ਨਾ, ਉਹ ਵੀ ਆਪਾਂ ਨਾ ਮਤਲਬ ਮਿਹਨਤ ਕਰਨ ਦੀ ਕਰੇ ਨਾ, ਵੀ ਸਾਨੂੰ ਮਿਹਨਤ ਨਾ ਕਰਨੀ ਪਵੇ, ਤੇ ਆਪਾਂ ਕੀ ਕਰਦੇ ਹਾਂ, ਜ਼ਿਆਦਾਤਰ ਰੈਡੀਮੇਡ ਲੈ ਆਉਂਦੇ ਹਾਂ, ਹਨਾ। ਇਸ ਕਰਕੇ ਕਹਿੰਦੀ ਆ ਵੀ ਆਪਣੇ ਘਰ ਦਾ ਸੌਦਾ ਜੋ ਵੀ ਕੁਝ ਲੈ ਕੇ ਆਉਂਦੇ ਹੁੰਦੇ ਰਾਸ਼ਨ, ਤੁਸੀਂ ਖੁਦ ਲੈ ਕੇ ਆਇਆ ਕਰੋ, ਖੁਦ ਪੀਸਿਆ ਕਰੋ ਤੇ ਉਹਦੇ ਗੁਣਾਂ ਨੂੰ ਤੁਸੀਂ ਸਰਚ ਮਾਰ ਕੇ ਨਾ ਉਹਨਾਂ ਨੂੰ ਯੂਜ਼ ਵੀ ਕਰਿਆ ਕਰੋ, ਠੀਕ ਹੈ ਜੀ। ਬਾਕੀ ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਭਿਓਏ ਸੀ ਚਿੱਟੇ ਛੋਲੇ ਤੇ ਮੈਂ ਇੱਧਰ ਬਣਾਉਣ ਲੱਗੀ ਸੀ। ਜਿਵੇਂ ਕਿ ਹਮੇਸ਼ਾ ਦੀ ਤਰ੍ਹਾਂ ਤੁਹਾਡੇ ਨਾਲ ਮੈਂ ਹਰ ਇੱਕ ਵੀਡੀਓ ਸ਼ੇਅਰ ਕਰਦੀ ਰਹਿੰਦੀ ਹਾਂ, ਤੇ ਅੱਜ ਮੈਂ ਤੁਹਾਡੇ ਨਾਲ ਚਿੱਟੇ ਛੋਲਿਆਂ ਦੀ ਰੈਸਿਪੀ ਸ਼ੇਅਰ ਕਰਾਂਗੀ। ਬਿਲਕੁਲ ਬਹੁਤ ਘੱਟ ਟਾਈਮ ਦੇ ਵਿੱਚ ਤੇ ਬਿਨਾਂ ਮਿਹਨਤ ਤੋਂ ਤੁਸੀਂ ਇਹਨੂੰ ਫਟਾਫਟ ਕਿੱਦਾਂ ਹੀ ਬਣਾ ਸਕਦੇ ਹੋ, ਠੀਕ ਹੈ ਜੀ। ਛੋਲੇ ਜਿੱਦਾਂ ਆਪਣੇ ਕੋਲ ਭਿੱਜੇ ਹੁੰਦੇ ਆ, ਮੈਂ ਰਾਤੀ ਭਿਗੋ ਕੇ ਰੱਖ ਲਏ ਸੀਗੇ ਤੇ ਮੈਂ ਕਿਹਾ ਚਲੋ ਸਵੇਰੇ ਛੋਲੇ ਬਣਾਵਾਂਗੇ। ਇਹਨਾਂ ਨੂੰ ਸਾਫ਼ ਸੁਥਰੇ ਵੈਸੇ ਤਾਂ ਮੈਂ ਭਿਗੋ ਲਿਆ ਸੀ, ਮੈਂ ਕਿਹਾ ਚਲੋ ਦੇਖ ਲੈਂਦੇ ਆ। ਤੇ ਰਾਤ ਨੂੰ ਤੁਸੀਂ ਭਿਗੋ ਲੈਣਾ, ਜੇਕਰ ਤੁਸੀਂ ਬਾਈ ਚਾਂਸ ਭਿਗੋਣਾ ਭੁੱਲ ਜਾਂਦੇ ਹੋ ਨਾ, ਤੇ ਤੁਸੀਂ ਕੋਸਾ ਪਾਣੀ ਕਰਕੇ ਇਹਨਾਂ ਨੂੰ ਭਿਗੋ, ਬਹੁਤ ਜਲਦੀ ਭਿੱਜ ਜਾਂਦੇ ਆ। ਤੇ ਬਸ ਇਹ ਹੈ ਵੀ ਐਕਸਟਰਾ ਸੀਟੀ ਲਵਾਉਣੀ ਪੈਂਦੀ ਹੈ ਜੇਕਰ ਆਪਾਂ ਨਹੀਂ ਭਿਉਂਦੇ ਹੈਗੇ, ਠੀਕ ਹੈ ਜੀ। ਤੇ ਇੱਧਰ ਆਪਾਂ ਆਪਣੇ ਛੋਲਿਆਂ ਦੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਝਟਪਟ ਮਤਲਬ ਬਿਨਾਂ ਤੜਕੇ ਤੋਂ ਆਪਾਂ ਛੋਲੇ ਕਿੱਦਾਂ ਬਣਾਉਣੇ ਆ। ਤੇ ਬਹੁਤ ਸਿੰਪਲ ਤੇ ਸੌਖੀ ਰੈਸਿਪੀ ਹੈ, ਬਹੁਤ ਵਧੀਆ ਵੀ ਬਣਦੇ ਆ, ਬਹੁਤ ਟੇਸਟੀ ਵੀ ਬਣਦੇ ਆ। ਬਾਕੀ ਜੀ ਤੁਹਾਡੇ ਬਣੇ ਰਹੋ। ਇੱਧਰ ਮੈਂ ਛੋਲੇ ਆਪਣੇ ਸਾਫ਼ ਕਰ ਲਏ ਆ, ਠੀਕ ਹੈ ਜੀ। ਤੇ ਬਣਾਉਂਗੀ ਤੇ ਮੈਂ ਕੁੱਕਰ 'ਚ ਹੀ। ਤੇ ਜਿਹੜੇ ਛੋਲਿਆਂ ਦਾ ਤੁਸੀਂ ਪਾਣੀ ਦੇ ਭਿਗੋਨੇ, ਜੇਕਰ ਤੁਸੀਂ ਕਦੀ ਆਪਣੇ ਘਰ 'ਚ ਪਲਾਂਟਸ ਵਗੈਰਾ ਲਗਾਏ ਹੋਣ ਨਾ, ਇਹ ਵਾਲਾ ਪਾਣੀ ਉਹਨਾਂ ਬੂਟਿਆਂ ਨੂੰ ਦਿਆ ਕਰੋ, ਬਹੁਤ ਵਧੀਆ ਹੁੰਦਾ। ਲਓ ਜੀ, ਆਪਣੇ ਛੋਲੇ ਆਪਾਂ ਆਪਣੇ ਸਾਫ਼ ਵਧੀਆ ਤਰੀਕੇ ਨਾਲ ਕਰ ਲਏ ਆ, ਠੀਕ ਹੈ ਜੀ। ਹੁਣ ਆਪਾਂ ਕਿੱਦਾਂ ਬਣਾਵਾਂਗੇ, ਹਰ ਇੱਕ ਵੀਡੀਓ ਤੁਹਾਡੇ ਨਾਲ ਸਾਰੀ ਮਤਲਬ ਰੈਸਿਪੀ ਮੈਂ ਸ਼ੇਅਰ ਕਰਦੀ ਜਾਊਂਗੀ।
ਤੇ ਲਓ ਜੀ, ਇੱਧਰ ਆਪਾਂ ਛੋਲੇ ਚੁਗ ਲਏ ਸੀ, ਠੀਕ ਹੈ ਜੀ। ਹੁਣ ਇਹਨਾਂ ਨੂੰ ਛੋਲਿਆਂ ਨੂੰ ਆਪਾਂ ਦੇਖੋ ਕੁੱਕਰ ਦੇ ਵਿੱਚ ਪਾ ਦੇਣਾ, ਠੀਕ ਹੈ। ਕੁੱਕਰ ਦੇ ਵਿੱਚ ਇਹਨਾਂ ਨੂੰ ਆਪਾਂ ਸਭ ਤੋਂ ਪਹਿਲਾਂ ਨਾ ਇੱਦਾਂ ਹੀ ਕੁੱਕਰ 'ਚ ਜਿਵੇਂ ਬੋਇਲਡ ਕਰਦੇ ਆ, ਆਪਾਂ ਬੋਇਲਡ ਨਹੀਂ ਕਰਨੇ ਹੈਗੇ, ਠੀਕ ਹੈ ਜੀ। ਬੋਇਲਡ ਤੋਂ ਹੀ ਬਿਨਾਂ ਆਪਾਂ ਪਹਿਲਾਂ ਪਾ ਦਾਂਗੇ ਇਹਨਾਂ ਨੂੰ। ਫਿਰ ਇਹਦੇ ਵਿੱਚ ਆਪਾਂ ਕੀ ਕੁਝ ਪਾਉਂਦੇ ਆ, ਕਿਸ ਤਰ੍ਹਾਂ ਬਣਾਉਂਦੇ ਆ, ਉਹ ਤੁਹਾਡੇ ਨਾਲ ਮੈਂ ਹਰ ਇੱਕ ਰੈਸਿਪੀ ਸ਼ੇਅਰ ਕਰਾਂਗੀ। ਬਹੁਤ ਸਾਰੇ ਐਸੇ ਬੱਚੇ ਹੁੰਦੇ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ ਕਿਸ ਤਰ੍ਹਾਂ ਬਣਾਉਣੇ ਹੈ, ਜਾਂ ਮਤਲਬ ਕਈ ਐਸੇ ਭੈਣ ਭਰਾ ਹੁੰਦੇ ਹੀ ਆ ਜਿਨ੍ਹਾਂ ਨੂੰ ਛੋਲੇ ਨਹੀਂ ਪਤਾ ਵੀ ਬੜੇ ਔਖੇ ਲੱਗਦੇ ਆ ਬਣਾਉਣੇ। ਇਹ ਬਿਲਕੁਲ ਸਿੰਪਲ ਤੇ ਸੌਖੀ ਰੈਸਿਪੀ ਹੈ, ਠੀਕ ਹੈ ਜੀ। ਆ ਦੇਖੋ, ਛੋਲੇ ਪਾ ਲਏ, ਹੁਣ ਇਹਦੇ ਵਿੱਚ ਹੀ ਆਪਾਂ ਆਪਣਾ ਪਾ ਲੈਣਾ ਜੀ ਜਿੰਨਾ ਤੁਸੀਂ ਪਾਣੀ ਅੰਦਾਜ਼ੇ ਨਾਲ ਪਾਣਾ। ਮੈਂ ਤਾਂ ਅੰਦਾਜ਼ੇ ਨਾਲ ਪਾਣੀ ਪਾ ਰਹੀ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਵਿੱਚ ਪਾ ਦੇਣੇ ਜੀ ਆਪਾਂ, ਆ ਦੇਖੋ ਜੀ, ਸਾਰਾ ਕੀਤਾ ਹੋਇਆ ਮੈਂ ਗ੍ਰਾਈਂਡ ਮਸਾਲਾ ਸਾਰਾ ਕੀਤਾ ਹੋਇਆ। ਲਸਣ, ਅਦਰਕ, ਹਰੀਆਂ ਮਿਰਚਾਂ, ਪਿਆਜ਼, ਹਰ ਇੱਕ ਚੀਜ਼ ਮਤਲਬ ਮੈਂ ਗ੍ਰਾਈਂਡ ਕਰਕੇ ਰੱਖਿਆ ਪਿਆ। ਮਤਲਬ ਮਸਾਲਾ ਤੁਸੀਂ ਆਪਣੇ ਮਸਾਲਾ ਜਿਹੜਾ ਬਣਾਉਣਾ ਨਾ, ਤੁਸੀਂ ਆਪਣੀ ਮਰਜ਼ੀ ਅਨੁਸਾਰ ਚਾਹੇ ਥੋੜਾ ਵੀ ਬਣਾ ਸਕਦੇ ਹੋ। ਮੇਰੇ ਕੋਲ ਵਧੀਆ ਮਸਾਲਾ ਪਿਆ ਹੋਇਆ ਸੀ, ਬਣਿਆ ਹੋਇਆ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਕੀ ਪਾਣਾ ਜੀ? ਤੇ ਲਓ ਜੀ, ਇਹਦੇ 'ਚ ਆਪਾਂ ਆਪਣੇ ਟੇਸਟ ਅਨੁਸਾਰ ਪਾ ਦੇਣਾ ਨਮਕ, ਠੀਕ ਹੈ ਜੀ। ਜਿੰਨਾ ਕੁ ਤੁਸੀਂ ਨਮਕ ਪਾਣਾ, ਥੋੜੀਆਂ ਜਿਹੀਆਂ ਹਲਕੀਆਂ ਜਿਹੀਆਂ ਮਿਰਚਾਂ, ਕਿਉਂਕਿ ਆਪਾਂ ਹਰੀਆਂ ਮਿਰਚਾਂ ਪਾਈਆਂ। ਥੋੜੀ ਜਿਹੀ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ, ਠੀਕ ਹੈ, ਥੋੜਾ ਜਿਹਾ ਕਿਚਨ ਕਿੰਗ ਮਸਾਲਾ। ਤੇ ਬਸ ਹੁਣ ਆਪਾਂ ਇਹਨਾਂ ਨੂੰ ਕੁੱਕਰ ਦਾ ਢੱਕਣ ਲਾ ਕੇ ਨਾ ਗੈਸ ਤੇ ਰੱਖ ਦੇਣਾ। ਤੇ ਲਓ ਜੀ, ਇੱਕ ਚੀਜ਼ ਆਪਾਂ ਪਾਣੀ ਇਹਦੇ 'ਚ ਭੁੱਲ ਗਏ, ਸੌਰੀ। ਇਹਦੇ ਵਿੱਚ ਹੁਣ ਆਪਣੇ ਨਾਲ ਹੀ ਪਾਣਾ ਨਾ ਤੁਸੀਂ, ਜੇਕਰ ਤੁਸੀਂ ਘੱਟ ਖਾਂਦੇ ਹੋ ਤੇ ਬਹੁਤ ਘੱਟ ਪਾ ਸਕਦੇ ਹੋ, ਠੀਕ ਹੈ। ਜੇ ਜ਼ਿਆਦਾ ਖਾਂਦੇ ਹੋ ਤੇ ਜ਼ਿਆਦਾ ਆਪਣਾ ਸੜਿਆ ਹੋਇਆ ਤੇਲ ਪਾ ਲਓ, ਰਿਫਾਈਨਡ ਪਾ ਲਓ, ਚਾਹੇ ਦੇਸੀ ਘਿਓ, ਠੀਕ ਹੈ ਜੀ। ਲਓ ਜੀ, ਇਹਦੇ ਵਿੱਚ ਹੀ ਪਾ ਦਾਂਗੇ। ਤੇ ਹੁਣ ਆਪਾਂ ਕੁੱਕਰ ਆਪਣਾ ਬੰਦ ਕਰਕੇ ਹੁਣ ਇਹਦੇ 'ਚ ਚਾਰ ਪੰਜ ਵਿਸਲਾਂ ਲਵਾ ਲਾਂਗੇ, ਠੀਕ ਹੈ ਜੀ। ਬਿਲਕੁਲ ਸਿੰਪਲ ਤੇ ਸੌਖੀ ਰੈਸਿਪੀ ਹੈ, ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ, ਬਹੁਤ ਜਲਦੀ ਬਣਦੀ ਹੈ ਤੇ ਤੁਸੀਂ ਇਹ ਜ਼ਰੂਰ ਟਰਾਈ ਕਰਿਓ, ਠੀਕ ਹੈ। ਲਓ ਜੀ, ਇੱਧਰ ਆਪਾਂ ਆਪਣਾ ਸਾਂਭ ਲੈਂਦੇ ਹਾਂ ਹੁਣ ਖਲਾਰਾ। ਤੇ ਲਓ ਜੀ, ਇੱਧਰ ਆਪਾਂ ਧਰ ਲਿਆ ਪਾਣੀ। ਆ ਦੇਖੋ ਜੀ, ਆਪਾਂ ਪਾਣੀ ਧਰ ਲਿਆ, ਠੀਕ ਹੈ। ਗੈਸ ਤੇ ਪਾਣੀ ਧਰ ਲੈਣਾ ਤੇ ਛੋਲਿਆਂ ਦੀ ਇੱਧਰ ਸੀਟੀ ਆਉਣ ਵਾਲੀ ਹੈ ਮੇਰੀ, ਠੀਕ ਹੈ। ਤੇ ਉਹ ਤਦ ਤੱਕ ਮੈਂ ਕਿਹਾ ਚਲੋ ਪਾਣੀ ਧਰ ਲੈਣੀ। ਤੇ ਜੇਕਰ ਤੁਸੀਂ ਹਲਵਾਈ ਸਟਾਈਲ ਬਣਾਉਣਾ ਚਾਹੁੰਦੇ ਹੋ ਨਾ, ਬਹੁਤ ਸਾਰਿਆਂ ਨੂੰ ਸ਼ੌਂਕ ਹੁੰਦਾ ਕਿ ਅਸੀਂ ਹਲਵਾਈ ਵਾਂਗੂ ਖਾਣੇ ਆ ਛੋਲੇ, ਤੇ ਉਹ ਵਾਲੇ ਛੋਲਿਆਂ ਲਈ ਤੁਸੀਂ ਕੀ ਕੁਝ ਪਾਣਾ ਇਹਦੇ ਵਿੱਚ? ਆ ਦੇਖੋ, ਦੋ ਮੋਟੀਆਂ ਇਲਾਇਚੀਆਂ ਲੈ ਲੈਣੀਆਂ, ਥੋੜੀ ਜਿਹੀ ਤੁਸੀਂ ਦਾਲਚੀਨੀ ਲੈ ਲੈਣੀ ਹੈ, ਠੀਕ ਹੈ ਜੀ। ਆਹ ਲੈ ਲਈ ਮੈਂ ਚਾਹ ਪੱਤੀ ਤੇ ਆਹ ਲੈ ਲਏ ਦੋ ਤਿੰਨ ਲੌਂਗ। ਤੇ ਇਹਨਾਂ ਨੂੰ ਹੁਣ ਆਪਾਂ ਪਾਣੀ ਬੋਇਲਡ ਕਰ ਲੈਣਾ ਤੇ ਇਹਦੇ ਵਿੱਚ ਪਾ ਦੇਣਾ, ਠੀਕ ਹੈ ਜੀ। ਹੁਣ ਵਧੀਆ ਤਰੀਕੇ ਨਾਲ ਇਹ ਪਾਣੀ ਬੋਇਲਡ ਹੋ ਜਾਏਗਾ ਤੇ ਇਹਦਾ ਫਿਰ ਆਪਾਂ ਪਾਣੀ ਬਾਅਦ ਚੋਂ ਕਿਸ ਤਰ੍ਹਾਂ ਪਾਣਾ, ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਠੀਕ ਹੈ। ਜਦ ਤੱਕ ਇਹਨੂੰ ਆਪਾਂ ਕਾੜ੍ਹ ਕੇ ਰੱਖ ਲੈਂਦੇ ਆ ਤੇ ਇਹਦੇ ਨਾਲ ਵੀ ਇੱਕ ਅਲੱਗ ਤੋਂ ਟੇਸਟ, ਹਲਵਾਈ ਸਟਾਈਲ ਜਿਹੜੇ ਹੁੰਦੇ ਨਾ, ਹਲਵਾਈ ਪਾਉਂਦੇ ਆ, ਆਪਾਂ ਤੇ ਮਸਾਲਾ, ਉਹ ਤਾਂ ਬਿਨਾਂ ਮਸਾਲੇ ਤੋਂ ਵੀ ਇੰਨੇ ਵਧੀਆ ਬਣਾ ਦਿੰਦੇ ਆ, ਹਨਾ। ਸਿਰਫ ਉਹਨਾਂ ਦਾ ਇਹੀ ਹੁੰਦਾ ਕਿ ਇਹ ਨਾ ਮਸਾਲੇ ਵਗੈਰਾ ਇਹ ਚੀਜ਼ਾਂ ਪਾਉਂਦੇ ਰਹਿੰਦੇ ਨੇ। ਤੇ ਲਓ ਜੀ, ਇੱਧਰ ਪਾਣੀ ਸਾਡਾ ਬੋਇਲਡ ਕਰਕੇ ਆਪਾਂ ਰੱਖ ਲੈਂਦੇ ਹਾਂ, ਤਦ ਤੱਕ ਤੁਸੀਂ ਬਣੇ ਰਹੋ ਗਾਇਸ।
ਇੱਧਰ ਆਪਾਂ ਚਾਰ ਪੰਜ ਸੀਟੀਆਂ ਵੱਜ ਜਾਣਗੀਆਂ ਜੀ। ਆਹ ਦੇਖੋ ਜੀ, ਸਾਡੇ ਛੋਲੇ ਬਿਲਕੁਲ ਆ ਦੇਖੋ ਬਣ ਕੇ ਹੋ ਗਏ ਤਿਆਰ, ਠੀਕ ਹੈ ਜੀ। ਹੁਣ ਆਪਾਂ ਜੇਕਰ ਕਈ ਵਾਰੀ ਹੁੰਦਾ ਨਾ, ਜਿਵੇਂ ਤੁਸੀਂ ਚਾਹੁੰਦੇ ਹੋ ਕਿ ਹਲਵਾਈ ਸਟਾਈਲ ਬਣ, ਤੇ ਆਹ ਦੇਖੋ ਜੀ, ਜਿਹੜਾ ਮੈਂ ਕਾੜ੍ਹਾ ਬਣਾਇਆ, ਠੀਕ ਹੈ, ਇਹ ਵਾਲਾ ਆਪਾਂ ਇਹਦੇ ਵਿੱਚ ਹੀ ਪਾ ਦੇਣਾ। ਇਹਨੂੰ ਛਾਣ ਲੈਣਾ, ਛਾਣ ਕੇ ਪਾ ਦੇਣਾ ਇਹਦੇ 'ਚ। ਤੁਸੀਂ ਇਹਨੂੰ ਚਾਹੋ ਗਾੜ੍ਹਾ ਰੱਖ ਲਓ, ਛੋਲਿਆਂ ਨੂੰ ਗਾੜ੍ਹੇ ਕਰਨੇ ਗਾੜ੍ਹੇ ਕਰ ਲਓ, ਠੀਕ ਹੈ। ਇਸ ਤਰ੍ਹਾਂ ਕਰਕੇ ਫਿਰ ਆਪਣੇ ਛੋਲੇ ਬਣ ਕੇ ਤਿਆਰ ਹੋ ਜਾਣਗੇ। ਤੁਸੀਂ ਚਾਹੋ ਇਹਨਾਂ ਨੂੰ ਜਿਸ ਤਰ੍ਹਾਂ ਵੀ ਤਰੀ ਬਣਾਉਣੀ, ਤਰੀ ਛੋਲੇ ਉਹਦੇ ਨਾਲ ਖਾਣੇ ਹੈ ਤੇ ਪੂੜੀਆਂ ਨਾਲ ਖਾਣੇ ਤੇ ਗਾੜ੍ਹੇ ਕਰ ਲਓ। ਜੇਕਰ ਤੁਸੀਂ ਚਾਵਲਾਂ ਨਾਲ ਖਾਣੇ ਆ ਤੇ ਇਸ ਤਰ੍ਹਾਂ ਦੇ ਰੱਖ ਲਓ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਆਪਣਾ ਪਾ ਦਾਂਗੇ ਜੀ ਹਰਾ ਧਨੀਆ। ਤੇ ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਨ ਵਾਲੀ ਸਬਜ਼ੀ ਹੈ। ਤੇ ਲਓ ਜੀ, ਹੁਣ ਆਪਣੇ ਛੋਲੇ ਬਣ ਕੇ ਹੋ ਗਏ ਤਿਆਰ। ਕੋਈ ਟਾਈਮ ਵੀ ਨਹੀਂ ਲੱਗਦਾ ਤੇ ਬਹੁਤ ਜਲਦੀ ਝਟਪਟ ਬਣ ਜਾਂਦੇ, ਠੀਕ ਹੈ। ਆਹ ਦੇਖੋ ਜੀ, ਮੈਂ ਤੇ ਚਾਵਲਾਂ ਨਾਲ ਖਾਣੇ, ਇਸ ਕਰਕੇ ਅਸੀਂ ਤਾਂ ਮਤਲਬ ਤਰੀ ਵਾਲੇ ਰੱਖੇ, ਥੋੜ੍ਹੇ ਰਸਲੇ। ਜੇਕਰ ਤੁਸੀਂ ਗਾੜ੍ਹੇ ਬਣਾਉਣੇ, ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ ਜੀ। ਬਾਕੀ ਬਣੇ ਰਹੋ ਤਦ ਤੱਕ ਜੀ।
ਤੇ ਲੋ ਜੀ, ਇਹ ਮੈਂ ਸਿੰਪਲ ਰੈਸਿਪੀ ਬਿਲਕੁਲ ਬਿਨਾਂ ਤੜਕਾ ਲਾਏ ਛੋਲੇ ਬਣਾਏ ਆ। ਬਾਕੀ ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.